ਲੈ ਮੇਰੀ ਧੀ ਆ ਗਈ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਕੀ ਹਾਲ ਬੇਟਾ?
ਬਸ ਵਧੀਆ ਮੰਮੀ, ਹੋਰ ਸੁਣਾਓ ਤੁਸੀਂ ਠੀਕ ਠਾਕ?
ਜਿੰਦੀ ਰਹਿ ਰਾਜੀ ਰਹਿ। ਪੁੱਤ, ਤੈਨੂੰ ਕਿੰਨੀ ਵਾਰੀ ਕਿਹਾ ਨਾ ਪੈਰਾਂ ਨੂੰ ਹੱਥ ਲਾਇਆ ਕਰ।
ਮੰਮੀ, ਨਹਾ ਧੋ ਲਿਆ ਤੁਸੀਂ?
ਹਾਂ ਬੇਟਾ, ਮੈਂ ਨਹਾ ਲਿਆ। ਅੱਜ ਤੇਰੇ ਪਾਪਾ ਨੇ ਜਲਦੀ ਜਾਣਾ ਸੀ ਤੇ ਫਿਰ ਮੈਂ ਉੱਠ ਕੇ ਸਭ ਨੂੰ ਚਾਹ ਪਾਣੀ ਦੇ ਕੇ, ਨਾਸ਼ਤਾ ਦੇ ਕੇ ਤੇ ਫ੍ਰੀ ਹੋ ਗਈ ਮੇਰੀ ਧੀ।
ਅੱਛਾ।
ਤੇ ਮੇਰਾ ਪੁੱਤ ਜਾ ਚਾਹ ਬਣਾ ਲਾ ਤੇ ਪੀ ਲਾ। ਮੈਂ ਪਤਾ ਪਹਿਲਾਂ ਚਾਹ ਕਿਉਂ ਨਹੀਂ ਤੇਰੀ ਰੱਖੀ?
ਮੰਮੀ,
ਮੈਂ ਕਿਹਾ ਫਿਰ ਬਈ ਚਾਹ ਹੋ ਜਾਂਦੀ ਹੈ, ਪੀਣ ਨੂੰ ਦਿਲ ਨਹੀਂ ਕਰਦਾ, ਦੁਬਾਰਾ ਗਰਮ ਕਰੋ। ਐਸ ਕਰਕੇ ਮੈਂ ਕਿਹਾ ਸੀ ਜਦੋਂ Shammi ਉੱਠੂਗੀ ਤਾਜ਼ੀ ਚਾਹ ਬਣਾ ਕੇ ਪੀ ਲੂਗੀ। ਜਾ ਮੇਰੀ ਧੀ।
ਪਤਾ ਨਹੀਂ ਮੰਮੀ ਕੀ ਹੋਇਆ, ਅੱਜ ਮੇਰੀ ਅੱਖ ਹੀ ਨਹੀਂ ਖੁੱਲੀ। ਪਤਾ ਕੀ ਗੱਲ ਆ, ਤਬੀਅਤ ਜੀ ਠੀਕ ਜੀ ਨਹੀਂ ਲੱਗਣ ਦੀ ਮੰਮੀ, ਹੋਰ ਹੀ ਤਰ੍ਹਾਂ ਹੋਣ ਦਿਆ ਵਾ। ਜੇ ਮੈਂ ਉੱਠ ਕੇ ਤੁਰਦੀ ਆ, ਚੱਕਰ ਜੇ ਆਉਂਦੇ ਆ ਮੈਨੂੰ।
ਬੁਖਾਰ ਤੇ ਚਲ ਆ, ਤੈਨੂੰ ਡਾਕਟਰ ਕੋਲ ਲੈ ਕੇ ਜਾਵਾਂ।
ਨਹੀਂ ਨਹੀਂ ਮੰਮੀ, ਇੱਕ ਚਾਹ ਦਾ ਕੱਪ ਮਿਲ ਜੇ ਨਾ, ਅਦਰਕ ਲਾਚੀਆਂ ਲੂਚੀਆਂ ਪਾ ਕੇ, ਬਸ ਮੈਂ ਉਹੀ ਤੁਹਾਨੂੰ ਕਹਿਣਾ ਸੀ। ਮੰਮੀ, ਚਾਹ ਤੁਸੀਂ ਬਣਾ ਦਿਓ ਇੱਕ ਕੱਪ ਮੈਨੂੰ।
ਮੈਂ ਬਣਾ ਦੇਣੀ ਪੁੱਤ, ਤੂੰ ਬੈਠ ਤੇ ਹੈ, ਮੈਂ ਚਾਹ ਬਣਾ ਕੇ ਲੈ ਕੇ ਆਨੀ।
ਹੂੰ।
ਲਾਚੀ ਪਾ ਲਵਾਂ ਵਿੱਚ?
ਹਾਂਜੀ।
ਨਹੀਂ, ਮੋਟੀ ਲਾਚੀ, ਹਰੀ ਲਾਚੀ ਤੇ ਪੁੱਤ ਮੈਂ ਪਾਨੀ ਹੈ ਨਾ, ਮੋਟੀ ਲਾਚੀ ਪਾ ਲਵਾਂ?
ਮੰਮੀ, ਸਾਰਾ ਕੁਝ ਪਾ ਕੇ ਨਾ ਵਧੀਆ ਜਿਹਾ ਇੱਕ ਕੱਪ ਚਾਹ ਬਣਾ ਕੇ ਲਿਆਓ, ਜਾਓ।
ਲੈ ਪੁੱਤ, ਇਹ ਕਿਹੜੀ ਗੱਲ ਕਹੀ ਤੂੰ? ਮੇਰੀ ਧੀ ਨੇ ਕਿਹਾ ਹੋਵੇ ਕੋਈ ਕੰਮ ਤੇ ਮੈਂ ਨਾ ਕੀਤਾ ਹੋਵੇ? ਤੂੰ ਬੈਠ ਤੇ ਮੈਂ ਹੁਣੇ ਚਾਹ ਬਣਾ ਕੇ ਲੈ ਕੇ ਆਈ। ਮੈਂ ਆਪਣੀ ਧੀ ਵਾਸਤੇ ਚਾਹ ਬਣਾ ਕੇ ਲੈ ਕੇ ਆਵਾਂ ਵਧੀਆ ਜੀ।
ਚੱਲ, ਚਾਹ ਤੇ ਬਣੀ ਬਣਾਈ ਮਿਲੂਗੀ ਹੁਣ, ਆਰਾਮ ਨਾਲ ਬਹਿ ਕੇ ਪੀਊਂਗੀ। ਉੱਠਦੇ ਹੀ ਪਹਿਲੇ ਚਾਹ ਬਣਾਓ, ਤਾਂ ਹੀ ਮੈਂ ਲੇਟ ਉੱਠੀ ਆ ਕਿ ਸਾਰੇ ਚਾਹ ਚੂ ਪੀ ਕੇ ਤੇ ਆਪਣੇ ਕੰਮਾਂ ਤੇ ਚੱਲ ਜਾਣ ਤੇ ਫੇਰ ਹੀ ਮੈਂ ਉੱਠਦੀ ਆ। ਹੁਣ ਬਣੀ ਬਣਾਈ ਚਾਹ ਸਵਾਦ ਜੀ ਮੈਂ ਵੀ ਪੀਊਂਗੀ।
ਸ਼ਦੈਨ ਜੀ ਐਵੇਂ ਉੱਠ ਗਈ। ਮੈਨੂੰ ਉੱਥੇ ਦੱਸ ਦਿੰਦੀ ਕਿ ਮੰਮੀ ਮੇਰੀ ਤਬੀਅਤ ਨਹੀਂ ਠੀਕ ਹੈਗੀ, ਤੇ ਮੈਂ ਇਹਦੇ ਕਮਰੇ 'ਚ ਜਾ ਕੇ ਚਾਹ ਦੇ ਆਂਦੀ। ਚੱਲ, ਠੰਡ ਕਰਕੇ ਇਹਨੂੰ ਮੁਸ਼ਕਲ ਹੋਣ ਡਈ ਹੋਣੀ ਆ। ਆਹ, ਲੌਂਗ ਲਾਚੀਆਂ। ਮੇਰੀ ਧੀ ਨੂੰ ਤਾਂ ਕੁਝ ਵੀ ਨਾ ਹੋਵੇ, ਠੀਕ ਹੀ ਰਵੇ ਮੇਰੀ ਧੀ। ਲੌਂਗ ਵੀ ਦੋ ਪਾ ਦਿੰਦੀ ਆ, ਜੇ ਠੰਡ ਕਿਤੇ ਲੱਗੀ ਹੋਵੇ ਤੇ ਉਹ ਵੀ ਠੀਕ ਹੋ ਜਾਣਗੇ। ਬਾਬਾ ਮੇਰੀ ਧੀ ਨੂੰ ਤਾਂ ਕੁਝ ਵੀ ਨਾ ਹੋਵੇ।
ਚਲ ਮੇਰੀ ਧੀ ਗਰਮ ਗਰਮ ਚਾਹ ਪੀ ਲਵੇ, ਜਿਹੜੀ ਇਹਨੂੰ ਠੰਡ ਲੱਗਣ ਡਈ ਹੈ ਨਾ, ਇਹਦੇ ਨਾਲ ਠੀਕ ਹੋ ਜਾਏਗੀ। ਮੈਂ ਵੀ ਆਪਣੀ ਧੀ ਨਾਲ ਚਾਹ ਪੀਵਾਂ।
ਆਏ ਨਹੀਂ ਮੰਮੀ ਜੀ ਚਾਹ ਲੈ ਕੇ, ਇੰਨਾ ਟਾਈਮ ਲਾਤਾ।
ਆ ਲੈ ਪੁੱਤਰ, ਚਾਹ ਪੀ।
ਬਣਾ ਲਿਆ ਮੰਮੀ ਜੀ?
ਹਾਂ ਬੇਟਾ, ਰਸ ਲੈਣਾ ਨਾਲ ਕੋਈ?
ਨਹੀਂ ਨਹੀਂ ਮੰਮੀ,
ਰਸ ਬਿਸਕੁਟ ਕੁਝ?
ਬਸ।
ਲੈ ਪੀ ਲਾ ਚਾਹ, ਨਾਲੇ ਪੀ ਕੇ ਦੱਸ ਅਦਰਕ ਦਾ ਸਵਾਦ ਆਣ ਡਿਆ? ਵੇਖ, ਤੇਰੇ ਮਤਲਬ ਦੀ ਚਾਹ ਬਣਾਈ ਹੈ, ਜਿਸ ਤਰ੍ਹਾਂ ਦੀ ਤੂੰ ਪੀਨੀ ਹੈ।
ਮੰਮੀ, ਬਹੁਤ ਸਵਾਦ ਚਾਹ ਵਾ। ਤੁਹਾਨੂੰ ਪਤਾ, ਪੀ ਕੇ ਮੈਨੂੰ ਆਪਣੀ ਮਾਂ ਦੀ ਯਾਦ ਆ ਜਾਂਦੀ ਆ। ਮੰਮੀ ਵੀ ਇਹੋ ਜਿਹੀ ਚਾਹ ਬਣਾਉਂਦੇ ਹੁੰਦੇ ਸੀ, ਬਹੁਤ ਸਵਾਦ ਲੱਗਦੀ ਸੀ।
ਤੇ ਨਾਲੇ ਮੇਰੀ ਗੱਲ ਸੁਣ, ਅੱਜ ਤੇ ਹੋ ਗਿਆ ਈ, ਗਾਂਹ ਤੋਂ ਨਹੀਂ ਹੋਣਾ ਚਾਹੀਦਾ। ਜੇ ਤੇਰੀ ਨਹੀਂ ਨਾ ਤਬੀਅਤ ਠੀਕ ਤੇ ਤੂੰ ਮੈਨੂੰ ਕਹਿਣਾ ਸੀ ਕਿ ਮੰਮੀ ਜੀ ਚਾਹ ਮੇਰੇ ਕਮਰੇ 'ਚ ਦੇ ਜਾਓ, ਮੈਂ ਤੇਰੇ ਕਮਰੇ 'ਚ ਚਾਹ ਲੈ ਆਣੀ ਸੀ। ਤੂੰ ਉੱਠ ਕੇ ਸ਼ਦੈਣੇ ਬਾਹਰ ਤੱਕ ਆਈ ਹੈਗੀ ਹੈ।
ਕੋਈ ਗੱਲ ਨਹੀਂ ਮੰਮੀ ਜੀ, ਅੱਗੇ ਤੋਂ ਮੈਂ ਤੁਹਾਨੂੰ ਦੱਸ ਦਿਆ ਕਰੂੰਗੀ, ਤੁਸੀਂ ਅੰਦਰ ਹੀ ਲੈ ਆਇਆ ਕਰੋ ਚਾਹ ਬਣਾ ਕੇ।
ਨਾ ਪੁੱਤ, ਮੇਰੀ ਗੱਲ ਸੁਣ, ਤੂੰ ਉਤਰਾ ਮੈਨੂੰ ਕਹਿ, ਪਰ ਅੱਗੇ ਤੋਂ ਬਿਮਾਰ ਥੋੜਾ, ਬਿਮਾਰ ਜਦੋਂ ਹੋਵੇ ਉਦੋਂ ਚਾਹ ਲੈ ਕੇ ਆਵਾਂ। ਨਾ ਮੇਰੀ ਧੀਏ, ਕੋਈ ਗੱਲ ਨਹੀਂ, ਕੱਲ ਤੋਂ ਚਾਹ ਤੇਰੇ ਕਮਰੇ 'ਚ ਪਹੁੰਚਿਆ ਕਰੇਗੀ, ਠੀਕ ਹੈ?
ਠੀਕ ਹੈ ਮੰਮੀ ਜੀ, ਤੁਸੀਂ ਕਿੰਨੇ ਚੰਗੇ ਹੋ ਨਾ।
ਨਹੀਂ ਪੁੱਤਰ, ਮੈਂ ਨਹੀਂ ਚੰਗੀ, ਚੰਗੀ ਤਾਂ ਤੂੰ ਹੈਗੀ ਆ। ਮੈਂ ਤਾਂ ਬੜੀ ਭਾਗਾਂ ਵਾਲੀ ਆ ਕਿ ਮੈਨੂੰ ਇਸ ਤਰ੍ਹਾਂ ਦੀ ਨੂੰਹ ਮਿਲੀ ਆ।
ਮੰਮੀ, ਸਬਜ਼ੀ ਹੈਗੀ ਆ ਕਿ ਲਿਆਉਣ ਵਾਲੀ ਆ?
ਹਾਏ ਹਾਏ, ਦੱਸਣ ਦਾ ਮੈਨੂੰ ਤਾਂ ਚੇਤਾ ਹੀ ਭੁੱਲ ਗਿਆ, ਸਾਰੀਆਂ ਸਬਜ਼ੀਆਂ ਲੈ ਕੇ ਆਉਣ ਵਾਲੀਆਂ। ਮੇਰੀ ਗੱਲ ਸੁਣ, ਜੇ ਤਾਂ ਠੀਕ ਆ ਫੇਰ ਜਾਵੀਂ, ਜੇ ਨਹੀਂ ਠੀਕ ਫਿਰ ਰਹਿਣ ਦੇ।
ਮੰਮੀ, ਠੰਡ ਹੀ ਬੜੀ ਆ ਬਾਹਰ, ਪਰ ਚਲੋ ਕੋਈ ਗੱਲ ਨਹੀਂ, ਮੈਂ ਜਾ ਕੇ ਲੈ ਆਉਣੀ ਆ। ਬਸ ਚਾਹ ਪੀ ਕੇ ਮੈਂ ਚੱਲ ਜਾਂਦੀ ਆ।
ਤੇ ਜਾਣ ਲੱਗੀ ਸਿਰ ਢੱਕ ਕੇ ਸ਼ਾਲ ਲੈ ਕੇ ਫੇਰ ਜਾਵੀਂ, ਠੀਕ ਆ? ਸਬਜ਼ੀਆਂ ਲੈ ਆ ਤੇ ਸਾਰੀ ਆਪਣੀ ਪਸੰਦੀ ਦੀਆਂ ਲੈ ਕੇ ਆਵੀਂ, ਠੀਕ ਆ?
ਠੀਕ ਹੈ ਮੰਮੀ ਜੀ।
ਚੱਲ ਚਾਹ ਪੀ ਲੈ। ਲੈਂਦੀ ਆ ਸਬਜ਼ੀ?
ਹੋਰ ਮੰਮੀ, ਇੱਥੋਂ ਲਾਗੋਂ ਹੀ ਲੱਭ ਗਈ ਸਬਜ਼ੀ, ਭਈਏ ਨੇ ਲਾਈ ਸੀ, ਮੈਂ ਕਿਹਾ ਚੱਲ ਇੱਥੋਂ ਲੈ ਲੈਣੀ ਆ।
ਚੱਲ ਵਧੀਆ
ਮੰਡੀ ਫਿਰ ਸ਼ਾਮੀ ਜਾਊਂਗੀ, ਸ਼ਾਮਾਂ ਨੂੰ ਤੁਹਾਨੂੰ ਪਤਾ ਸਬਜ਼ੀਆਂ ਥੋੜੀਆਂ ਸਸਤੀਆਂ ਹੋਈਆਂ ਹੁੰਦੀਆਂ ਵਾ, ਤੇ ਇਕੱਠੀਆਂ ਲਿਆ ਕੇ ਰੱਖ ਲਾਂਗੇ।
ਵਧੀਆ। ਮੇਰੀ ਗੱਲ ਸੁਣ, ਆਟੋ 'ਚੋਂ ਆਈ ਆ ਨਾ, ਇੰਨਾ ਭਾਰ ਚੁੱਕ ਕੇ ਨਹੀਂ ਸੀ ਆਣਾ।
ਮੰਮੀ, ਇਹ ਕਿੰਨਾ ਕੁ ਭਾਰ ਆ? ਗੋਭੀ ਆਲੂ ਆ ਤੇ ਗਾਜਰਾਂ ਵਾ ਤੇ ਮਟਰ ਵਾ।
ਪੁੱਤਰ, ਗੱਲ ਉਹ ਨਹੀਂ ਹੈਗੀ, ਅੱਗੇ ਵੀ ਤੂੰ ਲੈ ਕੇ ਆਨੀ ਆ, ਪਰ ਤੇਰੀ ਤਬੀਅਤ ਨਹੀਂ ਨਾ ਠੀਕ ਹੈਗੀ, ਮੈਂ ਐਸ ਕਰਕੇ ਕਹਿਣ ਡਈ ਸੀ।
ਹਾਂਜੀ ਮੰਮੀ, ਉਹ ਤੇ ਹੈ ਵਾ।
ਤੇ ਇਸ ਤਰ੍ਹਾਂ ਕਰ ਮੇਰੀ ਧੀ, ਤੂੰ ਨਾ ਮੇਰੀ ਧੀ ਇੰਜ ਕਰ, ਉਹੀ ਲੱਗੀ ਸੀ ਤੈਨੂੰ ਮੈਂ ਕਹਿਣ, ਤੂੰ ਨਾ ਮੇਰੀ ਧੀ ਆਲੂ ਗੋਭੀ ਬਣਾ ਲਾ।
ਮੰਮੀ, ਕੀ ਬਣਾਈ ਅੱਜ? ਆਲੂ ਗੋਭੀ ਮੰਮੀ ਜੀ?
ਹਾਂ ਬੇਟਾ, ਆਲੂ ਗੋਭੀ ਬਣਾ ਲਾ।
ਗਾਜਰਾਂ ਮਟਰ ਆਪਾਂ ਕੱਲ ਬਣਾ ਲਵਾਂਗੇ।
ਹਾਂਜੀ ਮੰਮੀ।
ਠੀਕ ਹੈ?
ਮੰਮੀ ਜੀ।
ਹਾਂ ਪੁੱਤਰ।
ਆਲੂ ਗੋਭੀ ਤੇ ਮੈਂ ਬਣਾ ਲਵਾਂ, ਮੈਂ ਸੋਚਣ ਡਈ ਸੀ ਮੇਰੇ ਕੋ ਆਲੂ ਗੋਭੀ ਇੰਨੀ ਸਵਾਦ ਨਹੀਂ ਬਣਦੀ। ਮੰਮੀ, ਤੁਹਾਨੂੰ ਪਤਾ ਵਾ, ਜਦੋਂ ਵੀ ਮੇਰੀ ਮੰਮੀ ਬਣਾਉਂਦੀ ਸੀ ਨਾ ਪੇਕੇ ਆਲੂ ਗੋਭੀ, ਤੇ ਮੈਂ ਕਦੀ ਨਹੀਂ ਸੀ ਖਾਧੀ, ਮੈਨੂੰ ਚੰਗੀ ਨਹੀਂ ਸੀ ਲੱਗਦੀ। ਮੈਨੂੰ ਐ ਲੱਗਦਾ ਸੀ ਇਹਨਾਂ ਨੇ ਪਤਾ ਨਹੀਂ ਕੀ ਗਤਾਵਾ ਜਿਹਾ ਘੋਲ ਕੇ ਰੱਖਤਾ ਵਾ। ਮੈਂ ਮੰਮੀ ਨੂੰ ਇਹੋ ਹੀ ਕਹਿਣਾ, ਮੈਂ ਕਹਿਣਾ ਮੰਮੀ ਤੁਸੀਂ ਆਲੂ ਗੋਭੀ ਬਣਾਈ ਕਿ ਕੀ ਬਣਾਇਆ ਵਾ? ਤੇ ਜੇ ਤੁਸੀਂ ਆਲੂ ਗੋਭੀ ਬਣਾਈ ਆ ਨਾ, ਤੇ ਮੈਨੂੰ ਤੁਸੀਂ ਜਾਂ ਦਹੀਂ ਨਾਲ ਰੋਟੀ ਦੇ ਦਿਓ ਤੇ ਜਾਂ ਮੈਂ ਫਿਰ ਅਚਾਰ ਨਾਲ ਪਰੌਂਠੀ ਖਾ ਲੂੰਗੀ। ਮੈਂ ਸਬਜ਼ੀ ਨੂੰ ਮੂੰਹ ਨਹੀਂ ਲਾਉਂਦੀ। ਪਰ ਮੰਮੀ, ਜਦੋਂ ਦੀ ਮੈਂ ਐਸ ਘਰ ਚ ਆਈ ਆ ਨਾ, ਜਦੋਂ ਤੁਸੀਂ ਆਲੂ ਗੋਭੀ ਬਣਾਉਂਦੇ ਜੇ ਤੇ ਮੇਰਾ ਐ ਦਿਲ ਕਰਦਾ ਵਾ ਕਿ ਮੈਂ ਉਂਗਲਾਂ ਚੱਟ ਚੱਟ ਕੇ ਖਾਵਾਂ। ਐ ਹੈ ਮੰਮੀ, ਦਿਲ ਕਰਦਾ ਕੌਲੀ ਵੀ ਖਾ ਜਾ। ਤੇ ਐਡੀ ਸਵਾਦ ਆਲੂ ਗੋਭੀ ਮੰਮੀ ਤੁਸੀਂ ਬਣਾਉਂਦੇ ਹੋ ਨਾ, ਉਹਦਾ ਰੰਗ ਵੀ ਵੇਖਣ ਵਾਲਾ ਹੁੰਦਾ ਵਾ। ਜਦੋਂ ਢੱਕਣ ਲਾਓ, ਹਾਏ ਹਾਏ, ਸਮੈਲ ਹੁੰਦੀ ਆ ਕਿਤੇ ਪਤੀਲੇ 'ਚ। ਓ ਹੋ ਹੋ ਹੋ। ਮੰਮੀ, ਮੈਂ ਚਾਹੁੰਦੀ ਆਲੂ ਗੋਭੀ ਤੁਸੀਂ ਬਣਾਓ ਤੇ ਮੈਂ ਵੀ ਰੱਜ ਕੇ ਰੋਟੀ ਖਾਵਾਂ। ਕੱਲ ਵੀ ਦਾਲ ਸੀ ਤੇ ਇੰਨੀ ਰੋਟੀ ਖਾਣ ਨੂੰ ਮਨ ਹੀ ਨਹੀਂ ਕੀਤਾ। ਅੱਜ ਤੇ ਚੰਗੀ ਤਰ੍ਹਾਂ ਖਾਈਏ ਰੋਟੀ। ਜਾਓ ਮੰਮੀ, ਤੁਸੀਂ ਆਲੂ ਗੋਭੀ ਬਣਾਓ ਜਾ ਕੇ।
ਲੈ ਪੁੱਤਰ, ਇਹ ਕਿਹੜੀ ਗੱਲ ਕਹੀ? ਹੁਣ ਮੇਰੀ ਗੱਲ ਸੁਣ ਲਾ, ਅੱਜ ਤੋਂ ਬਾਅਦ ਸਾਰੇ ਸਬਜ਼ੀ ਦੀ ਜ਼ਿੰਮੇਵਾਰੀ ਮੇਰੀ। ਸਵੇਰ ਦੀ ਹੋਵੇ ਭਾਵੇਂ ਹੋਵੇ ਰਾਤ ਦੀ, ਸਬਜ਼ੀ ਮੈਂ ਬਣਾਇਆ ਕਰਾਂਗੀ। ਜੇ ਮੇਰੀ ਧੀ ਰੱਜ ਕੇ ਰੋਟੀ ਖਾ ਲੂਗੀ ਤੇ ਮੈਨੂੰ ਸਬਜ਼ੀ ਬਣਾਉਣ 'ਚ ਕੀ ਹਰਜ ਆ? ਕੋਈ ਗੱਲ ਨਹੀਂ ਪੁੱਤ, ਮੈਂ ਹੁਣੇ ਆਲੂ ਗੋਭੀ ਦੀ ਸਬਜ਼ੀ ਬਣਾਉਣੀ ਹੈ।
ਠੀਕ ਹੈ ਮੰਮੀ ਜੀ।
ਹੈਂ, ਤੇ ਜੇ ਤੂੰ ਕਹੇਂਗੀ ਤੇ ਮੈਂ ਦੋ ਫੁਲਕੇ ਵੀ ਲਾ ਦੂੰਗੀ, ਇਹਦੇ 'ਚ ਕਿਹੜੀ ਗੱਲ ਹੈ? ਮੇਰੀ ਧੀ ਰੱਜ ਕੇ ਰੋਟੀ ਖਾਵੇ ਬਸ।
ਠੀਕ ਹੈ ਮੰਮੀ, ਨਾਲ ਗਰਮ ਗਰਮ ਫੁਲਕੇ ਲਾਓ, ਮੈਂ ਆਈ ਜੇ ਫਿਰ।
ਲੈ ਪੁੱਤ, ਮੈਂ ਹੁਣੇ ਲਾ ਦੇਣੀ, ਮੈਂ ਹੁਣੇ, ਤੂੰ ਬਹਿ ਇੱਥੇ, ਮੈਂ ਹੁਣੇ ਵੇਖੀ ਬਣਾ ਲੈਂਦੀ।
ਚੱਲ ਲੱਗੀ ਰਹੂਗੀ ਹੁਣ ਆਲੂ ਗੋਭੀ ਬਣਾਉਣ ਤੇ ਨਾਲ ਆਟਾ ਗੁੰਨ ਕੇ ਲਾਊਗੀ ਫੁਲਕੇ। ਚੱਲ Shammi, ਤੂੰ ਤੇ ਵਿਹਲੀ ਦੀ ਵਿਹਲੀ, ਆਪਣਾ ਸੂਟ ਸਾਟ ਪ੍ਰੈਸ ਕਰ ਤੇ ਆਰਾਮ ਨਾਲ ਦੁਪਹਿਰੇ ਬਾਜ਼ਾਰ ਜਾ। ਕੰਮ ਤੇ ਹੋਇਆ ਹੀ ਆ। ਮੈਂ ਤਾਂ ਸਵੇਰ ਤੋਂ ਉੱਠ ਕੇ ਡਰਨ ਦੀ ਸੀ, ਮੈਂ ਕਿਹਾ ਕੰਮ ਕਿੱਦਾਂ ਕਰਨਾ ਇੰਨਾ। ਕੰਮ ਦੀ ਜ਼ਿੰਮੇਵਾਰੀ ਤੇ ਹੋ ਗਈ ਮੰਮੀ ਦੀ।
ਚੱਲ ਆਲੂ ਗੋਭੀ ਦੀ ਤਾਂ ਸਬਜ਼ੀ ਬਣ ਗਈ। ਅੱਜ ਤੋਂ ਬਾਅਦ ਮੈਂ Shammi ਦੀ ਸਬਜ਼ੀ ਪਸੰਦ ਹੀ ਬਣਾਇਆ ਕਰਨੀ, ਜਿਹੜੀ ਉਹ ਕਿਹਾ ਕਰੇਗੀ। ਲਓ ਜੀ, ਆਪਣੀ ਧੀ ਨੂੰ ਗਰਮ ਗਰਮ ਰੋਟੀ ਦੇਣੀ। ਜੇ ਮੇਰੀ ਧੀ ਰੱਜ ਕੇ ਰੋਟੀ ਖਾ ਲੇ, ਹੋਰ ਮੈਨੂੰ ਕੀ ਚਾਹੀਦਾ? ਸ਼ਦੈਨ ਜੀ ਮੈਨੂੰ ਦੱਸ ਦਿੰਦੀ ਕਿ ਮੰਮੀ ਜੀ ਮੈਨੂੰ ਤੁਹਾਡੇ ਹੱਥ ਦੀ ਰੋਟੀ ਪਸੰਦ ਹੈ। Shammi ਪੁੱਤ, ਪਰੌਂਠੀ ਖਾਣੀ ਕਿ ਸਾਦਾ ਫੁਲਕਾ ਖਾਣਾ ਮੇਰੀ ਧੀ?
ਮੰਮੀ ਸਾਦਾ ਹੀ ਲਾ ਲਓ।
ਇਹਨੂੰ ਨਾ ਮੈਂ ਹੁਣ ਕੱਲ ਤੋਂ ਚੂਰੀ ਬਣਾ ਕੇ ਦੇਣੀ ਹੈ। ਕਿਹੜਾ ਰੋਟੀ ਖਾਣ ਨੂੰ ਦਿਲ ਨਹੀਂ ਨਾ ਕਰਦਾ। ਅੱਜ ਮੈਨੂੰ ਕਰਨੀ ਹੈ ਕਿ ਸ਼ਾਮੀ ਬਾਜ਼ਾਰ ਜਾ ਸ਼ੱਕਰ ਲੈ ਕੇ ਆ ਤੇ ਤੈਨੂੰ ਚੂਰੀ ਬਣਾ ਕੇ ਦਿਆ ਕਰਾਂ।
ਇੱਕ ਮੈਨੂੰ ਚੀਜ਼ ਯਾਦ ਆਣ ਡਈ, ਜਦੋਂ ਭੁੱਖ ਨਾ ਲੱਗਦੀ ਹੋਵੇ ਕਾਹਦੀ ਚਟਨੀ? ਹਾਂ, ਅਨਾਰਦਾਨੇ ਦੀ ਚਟਨੀ। ਅਨਾਰਦਾਨੇ ਤੇ ਪਿਆਜ਼ ਦੀ ਚਟਨੀ ਇਹਨੂੰ ਅੱਜ ਬਣਾ ਕੇ ਦਿੰਨੀ ਆ। ਉਂਡੀ ਡੰਡਾ ਤੇ ਹੈਗਾ ਹੀ ਆ, ਕੁੱਟ ਕੇ ਦਿੰਨੀ, ਮੇਰੀ ਧੀ ਨੂੰ ਭੁੱਖ ਲੱਗਿਆ ਕਰੇ। ਚੱਲ ਆਹ, ਰੋਟੀ ਦਵਾਂ। ਜੇ ਮੇਰੀ ਧੀ ਰੋਟੀ ਖਾਣ ਲੱਗ ਪਏ, ਮੈਨੂੰ ਫਿਰ ਕਿਸ ਚੀਜ਼ ਦੀ ਘਾਟ ਹੈ? ਮੈਂ ਵੀ ਕਵਾਂ ਕਿ ਜਦੋਂ ਆਪਣੇ ਹੱਥ ਦੀ ਇਹ ਚੀਜ਼ ਬਣਾਉਂਦੀ ਉਦੋਂ ਕਿਉਂ ਨਹੀਂ ਖਾਂਦੀ? ਉਹ ਤਾਂ ਮੈਨੂੰ ਅੱਜ ਪਤਾ ਲੱਗਾ। ਬਸ ਪੁੱਤ, ਆ ਗਈ ਰੋਟੀ, ਆ ਗਈ, ਆ ਗਈ ਮੇਰੀ ਧੀ। ਆਪ ਨਾ ਵੀ ਉੱਠ ਕੇ ਘਿਓ ਲਾ ਕੇ ਦਿੰਨੀ ਆ। ਘਿਓ ਲਾ ਕੇ ਦਿੰਨੀ ਮੇਰੀ ਧੀ ਗਰਮ ਗਰਮ। ਆ ਗਈ ਪੁੱਤਰ, ਆ ਗਈ ਧੀਏ। ਆ ਲੈ ਮੇਰਾ ਪੁੱਤ, ਆ ਰੋਟੀ ਖਾ, ਮੈਂ ਘਿਓ ਲਾਇਆ।
ਮੰਮੀ ਬਣਾ ਲੈ ਰੋਟੀ?
ਹਾਂ ਪੁੱਤ, ਖਾ ਕੇ ਵੇਖ, ਵੇਖ,
ਇੱਕ ਮਿੰਟ ਠਹਿਰੋ, ਮੈਂ ਤੁਹਾਨੂੰ ਦੱਸਦੀ ਖਾ ਕੇ।
ਖਾ ਕੇ ਦੱਸ।
ਹੂੰ ਮੰਮੀ ਕਮਾਲ ਕਰਤੀ ਤੁਸੀਂ ਤੇ, ਇੰਨੀ ਸਵਾਦ ਸਬਜ਼ੀ।
ਚੱਲ ਹੁਣ ਤੂੰ ਖਾ, ਮੈਂ ਹੋਰ ਲੈ ਕੇ ਆਈ ਰੋਟੀ। ਚੰਗਾ, ਮੈਂ ਹੋਰ ਲੈ ਕੇ ਆਈ ਮੇਰਾ ਪੁੱਤ।
ਸ਼ਮੀ ਕੌਣ ਆ? ਲੈ ਵਿਮਲ,
ਸਤਿ ਸ਼੍ਰੀ ਅਕਾਲ ਸ਼ਮੀ, ਹੋਰ ਕੀ ਹਾਲ ਆ?
ਬਸ ਵਧੀਆ, ਤੂੰ ਸੁਣਾ? ਆ ਜਾ, ਬਹਿ ਜਾ।
ਮੈਂ ਮਾਰਕੀਟ ਆਈ ਸੀ ਤੇ ਮੈਂ ਚੱਲ ਸ਼ਮੀ ਕੋ ਹੋ ਕੇ ਜਾਨੀ ਆ।
ਅੱਛਾ, ਹੋਰ ਸੁਣਾ ਫਿਰ, ਪਰਿਵਾਰ ਕਿੱਦਾਂ?
ਹੋਰ ਬਸ ਵਧੀਆ।
ਲੱਗਦਾ ਵਾਹਵਾ ਸਮਾਨ ਦੀ ਖਰੀਦਦਾਰੀ ਕੀਤੀ ਹੈ।
ਬਸ ਆ ਨਾ ਬੱਚੇ ਮੰਗਣ ਡਏ ਸੀਗੇ ਤੇ ਮੈਂ ਚੱਲ ਲੈ ਆਉਣੀ ਆ ਅੱਜ।
ਅੱਛਾ ਅੱਛਾ ਅੱਛਾ, ਚੱਲ ਵਧੀਆ।
ਹਮ, ਹੋਰ ਸੁਣਾ, ਸਿਹਤਾਂ ਠੀਕ ਆ?
ਕਿੰਨਾ ਹੀ ਟਾਈਮ ਹੋ ਗਿਆ, ਤੂੰ ਤੇ ਮਿਲੀ ਨਹੀਂ। ਬਾਜ਼ਾਰ ਆਉਣੀ ਆ ਤੇ ਖਿਸਕ ਜਾਨੀ ਆ। ਸ਼ੁਕਰ ਹੈ ਕਿਤੇ ਤੇਰਾ ਵੀ ਮਨ ਕੀਤਾ ਆਉਣ ਨੂੰ।
ਯਾਰ ਟਾਈਮ ਹੀ ਨਹੀਂ ਲੱਗਦਾ। ਅੱਜ ਵੀ ਮੈਂ ਬੜੀ ਮੁਸ਼ਕਲ ਆਈ ਆ ਕਿ ਬੱਚੇ ਚੱਲ ਸਕੂਲ ਨੇ, ਜਦੋਂ ਤੱਕ ਉਹਨਾਂ ਨੇ ਵਾਪਸ ਆਉਣਾ ਮੈਂ ਆ ਜਾਊਂਗੀ।
ਹੋਰ ਭਾਜੀ ਸੁਣਾ, ਠੀਕ ਠਾਕ?
ਹਾਂ, ਸਭ ਠੀਕ ਆ।
ਕੰਮ ਕਾਜ ਵਧੀਆ ਚੱਲਦਾ?
ਹਾਂ, ਬਾਬਾ ਜੀ ਦੀ ਕਿਰਪਾ ਵਾ, ਕੰਮ ਚੱਲੀ ਜਾਂਦਾ ਹੈ।
ਚੱਲ ਬਹਿ ਜਾ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਨਾ ਨਾ ਬਾਊ, ਚਾਹ ਨਹੀਂ ਪੀਣੀ ਮੈਂ, ਮੈਨੂੰ ਨਾ ਡਾਕਟਰ ਨੇ ਮਨਾ ਕੀਤਾ ਵਾ ਚਾਹ।
ਅੱਛਾ, ਚੱਲ ਕੋਈ ਗੱਲ ਨਹੀਂ, ਰੋਟੀ ਬਣਾ ਲੈਨੇ ਆ।
ਹਾਂ।
ਹੋਰ ਸੁਣਾ, ਸੱਸ ਦਾ ਕੀ ਹਾਲ ਈ?
ਠੀਕ ਆ ਸੱਸ, ਵਧੀਆ ਸਭ।
ਠੀਕ ਹੈ, ਚੱਲ ਮੈਂ ਇੱਕ ਮਿੰਟ ਆਈ ਹੈ, ਤੂੰ ਬਹਿ।
ਕਿੱਥੇ ਚੱਲੀ ਆ?
ਬਸ ਇੱਥੇ ਦੋ ਮਿੰਟ ਭਾਂਡੇ ਰੱਖ ਲਾਂ।
ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਬਹਿ ਜਾ ਤੂੰ।
ਵਿਮਲ, ਮੈਂ ਭਾਂਡੇ ਤੇ ਰੱਖ ਆਵਾਂ ਨਾ।
ਅੱਛਾ ਚੱਲ ਠੀਕ ਆ।
ਮੰਮੀ ਜੀ, ਬਣ ਗਈਆਂ ਰੋਟੀਆਂ?
ਹਾਂ, ਬਸ ਬਣ ਗਿਆ।
ਮੰਮੀ, ਵਿਮਲ ਦੀਦੀ ਆਈ ਆ।
ਅੱਛਾ, ਤੇਰੀ ਸਹੇਲੀ ਆਈ ਆ?
ਹਾਂਜੀ ਮੰਮੀ, ਬੜੇ ਚਿਰ ਪਿੱਛੋਂ ਆਏ ਆ। ਤੁਹਾਨੂੰ ਪਤਾ ਜਦੋਂ ਮੈਂ ਉਹਨਾਂ ਦੇ ਘਰ ਜਾਂਦੀ ਆ ਨਾ, ਇੰਨਾ ਸੋਹਣਾ ਚਾਹ ਪਾਣੀ ਪਿਆਉਂਦੇ ਆ ਮੈਨੂੰ, ਤੇ ਰੋਟੀ ਰੋਟੀ ਦੀ ਤਾਂ ਤੁਸੀਂ ਗੱਲ ਹੀ ਛੱਡ ਦਿਓ। ਕਦੀ ਗਜਰੇਲਾ, ਕਦੀ ਖੀਰ ਬਦਾਮਾਂ ਵਾਲੀ ਹੈ, ਕਦੀ ਮੰਮੀ ਉਹ ਕੜਾਹ ਜਿਹਾ ਹੁੰਦਾ ਸੂਜੀ ਵਾਲਾ, ਕਦੀ ਉਹ, ਕਦੀ ਗੁਲਾਬ ਜਾਮਨੂੰ। ਇਹਨੇ ਕਦੀ ਨਹੀਂ ਮੈਨੂੰ ਉਦਾਂ ਉੱਠਣ ਦਿੱਤਾ। ਤੇ ਮੰਮੀ, ਹੋਰ ਤੇ ਸਾਨੂੰ ਇੰਨਾ ਕੁਝ ਬਣਾਉਣਾ ਨਹੀਂ ਆਉਂਦਾ, ਤੇ ਤੁਸੀਂ ਏਦਾਂ ਕਰੋ, ਤੁਸੀਂ ਗਜਰੇਲਾ ਬੜਾ ਸਵਾਦ ਬਣਾਉਂਦੇ ਹੋ, ਤੇ ਨਾਲੇ ਮੰਮੀ ਥੋੜੀ ਜਿਹੀ ਬਦਾਮਾਂ ਵਾਲੀ ਖੀਰ ਬਣਾ ਲਓ। ਆਲੂ ਗੋਭੀ ਤੇ ਬਣੀ ਆ, ਨਾਲ ਫੁਲਕੇ ਲਾ ਲੈਨੇ ਆ। ਤੇ ਮੈਂ ਕਿਹਾ ਇਹਨੂੰ ਰੋਟੀ ਪਾਣੀ ਖਵਾ ਕੇ ਭੇਜਦੇ ਆ ਚੰਗੀ ਤਰ੍ਹਾਂ।
ਵੇਖਿਆ ਨਾ, ਜੋ ਰੱਬ ਕਰਦਾ ਚੰਗਾ ਕਰਦਾ ਨਾ। ਤੈਨੂੰ ਮੈਂ ਕਿਹਾ ਸੀ ਨਾ ਸਬਜ਼ੀ ਲਾਇਆ, ਤੂੰ ਗਾਜਰਾਂ ਅੱਜ ਹੀ ਨਾਲ ਲੈ ਕੇ ਆਈ ਆ। ਤੂੰ ਕੋਈ ਗੱਲ ਨਹੀਂ, ਉਹਦੇ ਕੋਲ ਬਹਿ ਤੇ ਮੈਂ ਇੱਧਰ ਰੋਟੀ ਤਿਆਰ ਕਰ ਦਿੰਦੀ ਹਾਂ। ਤੂੰ ਫਿਕਰ ਨਾ ਕਰੀ ਕਿਸੇ ਗੱਲੋਂ।
ਜੇ ਹੋ ਸਕਦਾ ਹੈ ਨਾ ਤੇ ਥੋੜੀ ਜਿਹੀ ਨਾਲ ਦਾਲ ਬਣਾ ਲਓ, ਕਿਉਂਕਿ ਸੁੱਕੀ ਸਬਜ਼ੀ ਹੈ ਨਾ, ਤੇ ਨਾਲ ਥੋੜੀ ਜਿਹੀ ਦਾਲ ਤੜਕੇ ਵਾਲੀ ਹੋਊਗੀ, ਮੱਖਣ ਪਾ ਕੇ ਜਿਹੜੀ ਬਣਾਉਂਦੇ ਹੋ ਤੁਸੀਂ, ਤੇ ਹੋਰ ਸਵਾਦ ਆ ਜਾਊਗਾ ਉਹਨੂੰ।
ਬਸ ਮੈਨੂੰ ਥੋੜਾ ਜਿਹਾ ਟਾਈਮ ਦੇ ਤੇ ਮੈਨੂੰ ਨਾ ਉੱਥੇ ਆਵਾਜ਼ਾਂ ਮਾਰੀ ਕਿ ਆ ਕੇ ਮੇਰੀ ਸੱਸ ਨੂੰ ਮਿਲ, ਠੀਕ ਹੈ? ਮੈਂ ਇੱਧਰ ਰਸੋਈ ਦੀ ਤਿਆਰੀ ਕਰ ਲੈਣੀ।
ਮੰਮੀ, ਤੁਸੀਂ ਰੋਟੀ ਬਣੀ ਬਣਾਈ ਲੈ ਕੇ ਹੀ ਆਇਓ, ਨਾਲੇ ਉਹਨੂੰ ਮਿਲ ਲਿਓ।
ਹਾਂ, ਉਹਨੂੰ ਪਤਾ ਲੱਗੂਗਾ।
ਚਲੋ ਬਣਾਓ ਰੋਟੀ।
ਮੈਂ ਬਣਾਨੀ, ਚੱਲ ਤੂੰ ਜਾ, ਤੂੰ ਜਾ ਜਾ। ਚੱਲ ਮੈਂ ਦਾਲ ਬਣਾ ਤੇ ਦਵਾ ਦਵ ਦਾਲ ਮੱਖਣੀ ਕੰਨੀ ਧਰੋ।
ਹੋਰ ਵਿਮਲ, ਠੀਕ ਠਾਕ ਹੈ ਨਾ ਸਭ?
ਹਾਂ, ਸਭ ਵਧੀਆ।
ਮੈਂ ਨਾ ਮੰਮੀ ਜੀ ਨੂੰ ਕਹਿ ਆਈ ਆ, ਤੇ ਮੈਂ ਕਿਹਾ ਰੋਟੀ ਪਾਣੀ ਚੰਗੀ ਤਰ੍ਹਾਂ ਬਣਾ ਦਿਓ, ਤੇ ਮੇਰੀ ਸਹੇਲੀ ਨੇ ਖਾ ਕੇ ਜਾਣੀ ਹੈ ਰੋਟੀ। ਮੈਂ ਕਿਹਾ ਗਜਰੇਲਾ ਬਣਾ ਦਿਓ ਤੇ ਨਾਲ ਖੀਰ ਬਣਾ ਦਿਓ ਬਦਾਮਾਂ ਵਾਲੀ।
ਲੈ ਆ ਸਾਰਾ ਕੁਝ ਤੇਰੀ ਮੰਮੀ ਬਣਾ ਦੇਣਗੇ?
ਲੈ ਮੇਰੀ ਸੱਸ, ਮੇਰੀ ਸੱਸ ਤੇ ਲੱਗੀ ਰਹਿੰਦੀ ਰਸੋਈ 'ਚ, ਬਸ ਕੰਮ ਨੂੰ ਇੱਕ ਕੰਮ ਮੁੱਕਦਾ ਤੇ ਦੂਜਾ ਕਰਨ ਲੱਗ ਪੈਂਦੀ, ਦੂਜਾ ਮੁੱਕਦਾ ਤੇ ਤੀਜਾ ਕਰਨ ਲੱਗ ਪੈਂਦੀ। ਸਵੇਰੇ ਆਲੂ ਗੋਭੀ ਬਣਾਈ, ਪਹਿਲੇ ਚਾਹ ਬਣਾਈ, ਫਿਰ ਹੁਣ ਰੋਟੀਆਂ ਲਾਈਆਂ, ਮੈਨੂੰ ਗਰਮ ਗਰਮ ਫੁਲਕਾ ਖਵਾਇਆ ਵਾ।
ਲੈ ਸ਼ੰਮੀ, ਤੇਰੀ ਤੇ ਬੜੀਆਂ ਮੌਜਾਂ ਆ, ਸਾਰਾ ਕੰਮ ਤੇਰੀ ਸੱਸ ਹੀ ਕਰ ਲੈਂਦੀ ਆ, ਤੂੰ ਤੇ ਕੁਛ ਵੀ ਨਹੀਂ ਲੱਗਦਾ ਕਰਦੀ।
ਨਹੀਂ, ਮੈਂ ਕੀ ਕਰਨਾ ਵਾ, ਮੈਂ ਵਿਹਲੀ, ਜਾਂ ਮੈਂ ਬਾਜ਼ਾਰੋਂ ਹੋ ਆਉਂਦੀ ਆ, ਜਾਂ ਪਾਰਲਰ ਦੇ ਚਲ ਜਾਂਦੀ ਆ, ਜਾਂ ਨੇਲ ਪਾਲਿਸ਼ ਲਾ ਲਈ ਬਹਿ ਕੇ, ਜਾਂ ਸੂਟ ਸਾਟ ਪ੍ਰੈਸ ਕਰ ਲਏ ਆਪਣੇ। ਹੋਰ ਦੱਸ ਮੈਂ ਕੀ ਕਰਨਾ ਵਾ? ਮੇਰੇ ਕੋ ਨਹੀਂ ਕੰਮ ਕੁਮ ਹੁੰਦਾ, ਮੈਂ ਤੇ ਉਹਨੂੰ ਉਡਾਈ ਰੱਖਦੀ ਆ।
ਯਾਰ ਮੇਰੀ ਸੱਸ ਤੇ ਗਲਾਸ ਚੁੱਕ ਕੇ ਇੱਥੇ ਦਾ ਉੱਥੇ ਨਹੀਂ ਰੱਖਦੀ, ਸਾਰਾ ਕੰਮ ਮੈਂ ਆਪ ਹੀ ਕਰਦੀ ਆ।
ਹੈਂ? ਤੇ ਤੂੰ ਉਹਨੂੰ ਕਿਹਾ ਕਰਨਾ ਵੀ ਮੰਮੀ ਕੰਮ ਕਰਿਆ ਕਰੋ।
ਜੋ ਮਰਜ਼ੀ ਕਹਿ ਲੋ, ਉਹ ਨਹੀਂ ਉਹ ਆਖੇ ਲੱਗਦੀ। ਉਹ ਤੇ ਕਹਿੰਦੀ ਮੇਰਾ ਕਦੀ ਆਹ ਦੁਖਦਾ, ਕਦੀ ਉਹ ਦੁਖਦਾ, ਮੇਰੇ ਕੋਲ ਨਹੀਂ ਕੰਮ ਹੁੰਦੇ। ਤੂੰ ਕਿੱਦਾਂ ਕਰਾ ਲੈਨੀ ਆ ਯਾਰ ਆਪਣੀ ਸੱਸ ਤੋਂ ਕੰਮ?
ਨਹੀਂ, ਕਰਾਉਣ ਦੀ ਜਾਂਚ ਹੋਣੀ ਚਾਹੀਦੀ ਆ।
ਜਾਂਚ ਹੋਣੀ ਚਾਹੀਦੀ ਆ।
ਆਹੋ।
ਉਹ ਕਿੱਦਾਂ?
ਮੈਂ ਤੈਨੂੰ ਦੱਸਦੀ ਆ, ਮੈਂ ਤੈਨੂੰ ਪੰਪ ਦੇ ਛੱਡਦੀ ਆ ਕਿ ਮੰਮੀ ਤੁਸੀਂ ਕਿਤੇ ਚਾਹ ਬਣਾਉਂਦੇ ਜੇ ਲਾਚੀਆਂ ਲੂਚੀਆਂ ਪਾ ਕੇ, ਐਡੀ ਸਵਾਦ ਐਡੀ ਸਵਾਦ, ਮੈਂ ਤੇ ਕਦੀ ਇਹੋ ਜਿਹੀ ਚਾਹ ਨਹੀਂ ਪੀਤੀ। ਫਿਰ ਮੈਂ ਸਬਜ਼ੀ ਦਾ ਵੀ ਮਸਕਾ ਮਾਰ ਦਿੰਨੀ ਆ ਕਿ ਮੰਮੀ ਤੁਹਾਡੇ ਵਰਗੀ ਸਬਜ਼ੀ ਕੋਈ ਬਣਾ ਹੀ ਨਹੀਂ ਸਕਦਾ, ਮੈਨੂੰ ਤੇ ਆਪਣੀ ਮਾਂ ਦੇ ਹੱਥਾਂ ਦੀ ਬੜੀ ਪਸੰਦ, ਮੈਂ ਤੇ ਇੱਥੇ ਆਣ ਕੇ ਸਬਜ਼ੀ ਖਾਣ ਲੱਗੀ ਆਹ ਵਾਲੀ। ਨੀ ਭੈਣਾ ਫਿਰ ਭੱਜੀ ਫਿਰਦੀ ਆ ਸ਼ੁਰਲੀ ਵਾਂਗੂ, ਭਾਵੇਂ ਕਿਸੇ ਚੀਜ਼ 'ਚ ਵੱਜ ਜੇ, ਉਹ ਨਹੀਂ ਵੇਂਦੀ ਵੀ ਮੇਰੇ ਹੱਡ ਪੈਰ ਕੰਮ ਕਰਦੇ ਆ ਕਿ ਨਹੀਂ ਕਰਦੇ, ਬਸ ਮਸਕਾ ਮਾਰਨ ਦੀ ਢੇਰ ਆ, ਬਸ ਜਿੱਦਾਂ ਚਾਬੀ ਦੇ ਕੇ ਛੱਡੀ ਹੁੰਦੀ ਆ ਤੇ ਦੇ ਤੇਰੇ ਦੀ ਕੰਮ ਇੱਕ ਕਰ, ਦੋ ਕਰ, ਤਿੰਨ ਕਰ, ਸਾਰਾ ਘਰ ਦਾ ਕੰਮ ਮੈਂ ਕਰਾ ਲੈਨੀ ਉਹਦੇ ਕੋਲ। ਆਹ ਹਿਸਾਬ ਹੀ ਨੀ, ਮੈਂ ਤੈਨੂੰ ਕੀ ਦੱਸਾਂ, ਹੈਗੀ ਮੂਰਖ ਆ, ਪੰਪ ਛਕਦੀ, ਇੰਨਾ ਪੰਪ ਛਕਦੀ, ਮਾੜਾ ਜਿਹਾ ਪੰਪ ਦੋ ਤੇ ਭੱਜੀ ਫਿਰਦੀ ਭੱਜੀ ਫਿਰਦੀ। ਨੀ ਏਦਾਂ ਹੀ ਤੂੰ ਉਹਨੂੰ ਮੂਰਖ ਬਣਾ ਕੇ ਤੇ ਲਾਈ ਰੱਖਿਆ ਕਰ, ਪੰਪ ਦੇ ਦਿਆ ਕਰ ਕਿ ਮੰਮੀ ਤੁਸੀਂ ਬੜੇ ਚੰਗੇ ਜੇ, ਮੰਮੀ ਤੁਸੀਂ ਚੀਜ਼ਾਂ ਬੜੀਆਂ ਸਵਾਦ ਬਣਾਉਂਦੇ ਜੇ, ਤੁਹਾਡੇ ਹੱਥ 'ਚ ਗੁਣ ਬੜੇ ਆ। ਏਦਾਂ ਕਰਿਆ ਕਰ ਤੂੰ ਵੀ, ਤੂੰ ਤੇ ਸ਼ਦੈਣ ਆ। ਵਧੀਆ ਗੱਲ। ਇਹਨਾਂ ਕੋ ਕੰਮ ਕਰਾਉਣਾ ਕਿਹੜਾ।
ਸ਼ਾਬਾਸ਼ Shammi,
ਮੰਮੀ ਤੁਸੀਂ
ਸ਼ਾਬਾਸ਼।
ਅੱਛਾ Shammi, ਮੈਂ ਚੱਲਦੀ ਆ।
ਚਲ ਠੀਕ ਹੈ ਮੰਮਾ, ਮੈਂ ਤੇ ਕਿਹਾ ਰੋਟੀ ਬਣੀ ਆ, ਖਾ ਕੇ ਜਾਈ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਵੀ ਛੇਤੀ ਜਾਣਾ, ਬੱਚੇ ਆ ਜਾਣੇ ਮੇਰੇ ਸਕੂਲੋਂ।
ਪੁੱਤਰ, ਖਾ ਕੇ ਜਾਵੀਂ।
ਨਹੀਂ ਆਂਟੀ ਜੀ, ਬਸ ਕੋਈ ਗੱਲ ਨਹੀਂ, ਮੈਂ ਫੇਰ ਆਵਾਂਗੀ ਕਿਤੇ।
ਮੈਂ ਤਾਂ ਸਾਰੀ ਤੇਰੀ ਪਸੰਦੀ ਦੀਆਂ ਚੀਜ਼ਾਂ ਬਣਾਈਆਂ।
ਉਹ ਮੰਮੀ ਉਹਨੂੰ ਨਾ ਕਾਹਲੀ ਆ, ਉਹ ਤਾਂ ਜਾਣ ਡਈ ਏ। ਕੋਈ ਗੱਲ ਨਹੀਂ, ਮੈਂ ਖਾ ਲੂੰਗੀ ਰੋਟੀ।
ਬਸ ਕਰ Shammi, ਬਸ ਕਰ। ਮੈਂ ਤਾਂ ਤੈਨੂੰ ਨੂੰਹ ਸਮਝਿਆ ਨਹੀਂ ਕਦੀ ਵੀ। ਮੈਂ ਤਾਂ ਤੈਨੂੰ ਹਮੇਸ਼ਾ ਆਪਣੀ ਧੀ ਸਮਝਦੀ ਰਹੀ ਹਾਂ। ਮੈਂ ਤਾਂ ਇਹ ਸੋਚਦੀ ਸੀ ਕਿ ਮੇਰੀ ਧੀ ਨਹੀਂ ਹੈਗੀ ਕੋਈ ਵੀ, ਇਹੋ ਹੀ ਮੇਰੀ ਧੀ ਆ। ਜਿਸ ਤਰ੍ਹਾਂ ਮੈਂ ਆਪਣੀ ਧੀ ਦੇ ਚਾਅ ਪੂਰੇ ਕਰਨੇ ਸੀ, ਉਸ ਤਰ੍ਹਾਂ ਹੀ ਮੈਂ ਤੇਰੇ ਕਰਨ ਡਈ ਆ। ਜਿਸ ਤਰ੍ਹਾਂ ਮਾਵਾਂ ਆਪਣੀਆਂ ਧੀਆਂ ਨੂੰ ਸਵੇਰੇ ਸਵੇਰੇ ਚਾਹ, ਉਹਨਾਂ ਦੀ ਪਸੰਦੀ ਦੀ ਰੋਟੀ, ਜੋ ਕੁਝ ਉਹ ਪਸੰਦੀਦਾ ਖਾਂਦੀਆਂ, ਮਾਵਾਂ ਆਪ ਬਣਾ ਕੇ ਦਿੰਦੀਆਂ ਤੇ ਜ਼ਬਰਦਸਤੀ ਖਵਾਉਂਦੀਆਂ। ਪਰ ਤੂੰ ਤੂੰ ਰਹੀ ਨੂੰਹ ਦੀ ਨੂੰਹ ਨਾ, ਧੀ ਨਹੀਂ ਨਾ ਬਣ ਸਕੀ। ਤੂੰ ਉਸ ਤਰ੍ਹਾਂ ਮੈਨੂੰ ਕਹਿ ਦੀ ਕਿ ਮੰਮੀ ਜੀ ਮੈਂ ਨਹੀਂ ਕੰਮ ਕਰ ਸਕਦੀ, ਸਾਰਾ ਕੰਮ ਤੁਸੀਂ ਕਰੋ, ਪਰ ਝੂਠਾ ਪਿਆਰ ਵਿਖਾ ਕੇ ਮੇਰੇ ਕੋਲ ਕੰਮ ਕਰਵਾਉਂਦੀ ਰਹੀ, ਝੂਠ ਬੋਲ ਕੇ ਕਰਵਾਉਂਦੀ ਰਹੀ ਸਾਰਾ ਕੁਝ।
Shammi, ਮੇਰੀ ਕਿੱਥੇ ਪਿਆਰ 'ਚ ਕਮੀ ਸੀ? ਮੈਂ ਤਾਂ ਤੈਨੂੰ ਝੂਠਾ ਪਿਆਰ ਨਹੀਂ ਸੀ ਕਰਦੀ, ਮੈਂ ਤਾਂ ਤੇਰੇ ਨਾਲ ਸੱਚਾ ਪਿਆਰ ਕਰਦੀ ਆ ਨਾ। ਮੇਰੇ ਦਿਲ ਨੂੰ ਪੁੱਛ ਕੇ ਵੇਖ, ਮੇਰੇ ਪੁੱਤ ਤੋਂ ਵੀ ਵੱਧ ਤੂੰ ਮੈਨੂੰ ਪਿਆਰੀ ਆ। ਉਹਨਾਂ ਚਾਅ, ਉਹਨੀਆਂ ਰੀਝਾਂ ਮੈਂ ਆਪਣੇ ਪੁੱਤ ਦੀਆਂ ਨਹੀਂ ਕਰਦੀ ਜਿੰਨੇ ਮੈਂ ਚਾਅ ਤੇਰੇ ਕਰਦੀ ਆ। ਪਰ ਤੂੰ ਆਪਣੀ ਸਹੇਲੀ ਨੂੰ ਕੀ ਕਹਿਣ ਡਈ ਆ? ਮੈਂ ਚੋਪੜੀਆਂ ਚੋਪੜੀਆਂ ਗੱਲਾਂ ਕਰਕੇ, ਮਾੜਾ ਜਿਹਾ ਮਿੱਠਾ ਬੋਲ ਕੇ ਆਪਣੀ ਸੱਸ ਕੋ ਕੰਮ ਕਰਵਾਨੀ ਆ। ਤੂੰ ਅੱਜ ਸੱਸ ਦਾ ਨਾਂ ਦੇਤਾ ਮੈਨੂੰ। ਜਾ ਸ਼ਮੀ, ਰਹਿਣ ਦੇ, ਮੈਨੂੰ ਸੱਸ ਹੀ ਬਣਨ ਦੇ।
ਮੰਮੀ, ਮੰਮੀ।
ਹੋ ਸਕਦਾ ਮੇਰੇ 'ਚ ਕੋਈ ਕਮੀ ਹੋਵੇ।
ਨਹੀਂ ਨਹੀਂ ਮੰਮੀ, ਤੁਹਾਡੇ 'ਚ ਕੋਈ ਕਮੀ ਨਹੀਂ ਆ, ਬਸ ਮੇਰੀ ਸੋਚ 'ਚ ਹੀ ਕਮੀ ਸੀ। ਮੈਂ ਸੋਚਦੀ ਸੀ ਕਿ ਇਹ ਮੇਰੀ ਸੱਸ ਆ, ਇਹਨੂੰ ਮਾੜੀ ਜਿਹੀ ਫੂਕ ਛਕਾ ਦੋ ਤੇ ਇਹਨੇ ਕੰਮ ਲੱਗੀ ਰਹਿਣਾ ਵਾ। ਮੈਂ ਤੁਹਾਡੇ ਨਾਲ ਦਿਲੋਂ ਪਿਆਰ ਕੀਤਾ ਹੀ ਨਹੀਂ। ਮੰਮੀ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਡਾ ਦਿਲ ਦੁਖਾਇਆ ਹੈ ਅੱਜ। ਪਲੀਜ਼ ਮੰਮੀ, ਅੱਜ ਤੋਂ ਬਾਅਦ ਮੈਂ ਤੁਹਾਡੇ ਨਾਲ ਦਿਲੋਂ ਪਿਆਰ ਕਰਾਂਗੀ, ਕਦੀ ਨਹੀਂ ਸੋਚਾਂਗੀ ਕਿ ਇਹ ਮੇਰੀ ਸੱਸ ਆ। ਹਮੇਸ਼ਾ ਮੰਮੀ ਮੈਂ ਆਪਣੀ ਮਾਂ ਸੋਚਾਂਗੀ ਤੁਹਾਨੂੰ। ਪਲੀਜ਼ ਮੈਨੂੰ ਇੱਕ ਵਾਰੀ ਮਾਫ ਕਰ ਦਿਓ, ਮੈਂ ਬਹੁਤ ਹੀ ਬਹੁਤ ਹੀ ਗਲਤ ਕੀਤਾ ਤੁਹਾਡੇ ਨਾਲ। ਮੈਂ ਦਿਲ 'ਚ ਖੋਟ ਰੱਖ ਕੇ ਚੱਲੀ ਹਾਂ ਤੁਹਾਡੇ ਨਾਲ। ਮੈਨੂੰ ਬਸ ਕੰਮ ਨਾਲ ਮਤਲਬ ਸੀ, ਮੈਨੂੰ ਇਹ ਨਹੀਂ ਕਿ ਇਹ ਮੇਰੀ ਮਾਂ ਵਾ ਤੇ ਮੈਨੂੰ ਇਹ ਆਪਣੀ ਧੀ ਸਮਝਣ ਦੀ ਆ, ਤੇ ਮੈਂ ਕੀ ਕਰਨ ਦੀ ਆ। ਮੰਮੀ ਪਲੀਜ਼ ਇੱਕ ਵਾਰੀ ਮਾਫ ਕਰ ਦਿਓ, ਮੈਂ ਕਦੀ ਨਹੀਂ ਇਦਾਂ ਕਰਦੀ।
ਬਸ ਕਰ ਸ਼ਦੈਣੇ, ਧੀਆਂ ਮਾਵਾਂ ਕੋ ਕਦੀ ਮਾਫੀ ਨਹੀਂ ਮੰਗਦੀਆਂ, ਧੀਆਂ ਮਾਵਾਂ ਦੇ ਦਿਲ 'ਚ ਰਹਿੰਦੀਆਂ।